Rajasthan ਦੇ ਡਿਡਵਾਣਾ ਏਰੀਆ ਦੇ ਵਿੱਚ ਕੁਝ ਸਕੂਲੀ ਕੁੜੀਆਂ ਨੇ ਇੱਕ ਦੁਕਾਨਦਾਰ ਘੇਰ ਲਿਆ ਔਰ ਉਸ ਦੁਕਾਨਦਾਰ ਨੂੰ ਵਾਰੋ-ਵਾਰ ਥੱਪੜ ਮਾਰਨੇ ਸ਼ੁਰੂ ਕਰ ਦਿੱਤੇ। ਦਰਅਸਲ ਇਸ ਦੁਕਾਨਦਾਰ ਦੇ ਕੋਲੋਂ ਕਥਿਤ ਤੌਰ ਦੇ ਉੱਤੇ ਇਹ ਸਕੂਲੀ ਕੁੜੀਆਂ ਆਪਣਾ ਮੋਬਾਈਲ ਫੋਨ ਰੀਚਾਰਜ ਕਰਵਾਉਂਦੀਆਂ ਸਨ ਔਰ ਇਸ ਦੁਕਾਨਦਾਰ ਦੇ ਉੱਤੇ ਇਹ ਇਲਜ਼ਾਮ ਲਾਏ ਗਏ ਨੇ ਇੱਕ ਸੋਸ਼ਲ ਮੀਡੀਆ ਪੋਸਟ ਦੇ ਜ਼ਰੀਏ, ਜੋ ਤੱਥ ਸਾਹਮਣੇ ਆਏ ਨੇ, ਕਿ ਇਹ ਦੁਕਾਨਦਾਰ ਕੁੜੀਆਂ ਨੂੰ ਇਹ ਕਹਿੰਦਾ ਸੀ ਕਿ ਉਸ ਨੂੰ "I Love You ਕਹੋ ਤਾਂ ਰੀਚਾਰਜ ਕਰੂਗਾ। ਖੈਰ, ਐਦਾਂ ਦੇ ਹਾਲਾਤ ਬੜੀ ਵਾਰ ਬਣਦੇ ਨੇ ਜਦੋਂ ਕੁੜੀਆਂ ਨੂੰ ਹਰਾਸ ਕੀਤਾ ਜਾਂਦਾ, ਔਰਤਾਂ ਨੂੰ, ਮਹਿਲਾਵਾਂ ਨੂੰ ਹਰਾਸ ਕੀਤਾ ਜਾਂਦਾ, ਸਪੈਸ਼ਲੀ ਸਕੂਲ ਜਾਂ ਫਿਰ ਕਾਲਜ ਜਾਣ ਵਾਲੀਆਂ ਕੁੜੀਆਂ ਨੂੰ ਇਸ ਤਰ੍ਹਾਂ ਹਰਾਸ ਕੀਤਾ ਜਾਂਦਾ। ਔਰ ਇਹੋ ਜਿਹੀ ਸਥਿਤੀ ਦੁਬਾਰਾ ਬਣਦੀ ਨਜ਼ਰ ਆਈ, ਪਰ ਇੱਥੇ ਇਹਨਾਂ ਕੁੜੀਆਂ ਨੇ ਇਸ ਸਥਿਤੀ ਦੇ ਨਾਲ ਬੇਬਾਕ ਹੋ ਕੇ ਟਾਕਰਾ ਲਿਆ ਔਰ ਇਸ ਦੁਕਾਨਦਾਰ ਨੂੰ ਚੰਗਾ ਸਬਕ ਸਿਖਾਇਆ। ਆਖਰ ਕੀ ਹਾਲਾਤ ਬਣੇ ਨੇ, ਆਓ ਤਸਵੀਰਾਂ 'ਚ ਵੇਖਦੇ ਹਾਂ।